25 ਏਕੜ ਦਾ ਇੱਕ ਮੁਰੱਬਾ ਹੁੰਦਾ ਤੇ ਮੁਰੱਬੇ ਦੀ ਲੰਬਾਈ 200 ਕਰਮ, ਮੁਰੱਬੇ ਦੀ ਚੌੜਾਈ 180 ਕਰਮ। ਤੇ ਖਸਰਾ ਨੰਬਰ ਦਾ ਆਪਾਂ ਨੂੰ ਮੁਰੱਬੇ ਵਿੱਚ ਕਿਵੇਂ ਪਤਾ ਚੱਲਦਾ, ਇਹ ਤੁਸੀਂ ਇੱਕ ਡਾਇਗਰਾਮ ਦੇਖ ਰਹੇ ਹੋ ਨਾ। ਅੱਜ ਆਪਾਂ ਮੁਰੱਬੇ ਬਾਰੇ ਪੂਰੀ ਜਾਣਕਾਰੀ ਦਵਾਂਗੇ। ਤਾਂ ਜਿਹੜਾ ਤੁਸੀਂ ਇਹ ਡਾਇਗਰਾਮ ਦੇਖ ਰਹੇ ਹੋ, ਪੂਰੇ ਤੁਹਾਨੂੰ ਡਾਇਗਰਾਮ ਦੇ ਨਾਲ ਨਾਲ ਦੱਸਾਂਗੇ ਵੀ ਇਹ ਨੰਬਰ ਕਿਵੇਂ ਲਿਖੇ ਜਾਂਦੇ ਨੇ, ਕਿੰਨਾ ਇਹਦਾ ਏਰੀਆ ਹੁੰਦਾ। ਸੋ ਸਭ ਤੋਂ ਪਹਿਲਾਂ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਕਰਦੇ ਹਾਂ ਜੀ, ਤੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਹਾਂਜੀ, 25 ਏਕੜ ਦਾ ਇੱਕ ਮੁਰੱਬਾ, ਇਹ ਤਾਂ ਆਪਾਂ ਸਾਰੇ ਜਾਣਦੇ ਹਾਂ। ਜਿਵੇਂ ਤੁਸੀਂ ਇੱਥੇ ਡਾਇਗਰਾਮ ਦਾ ਦੇਖ ਰਹੇ ਹੋ ਤਾਂ 1 ਤੋਂ 25 ਜਿੰਨੇ ਮੈਂ ਇੱਥੇ ਲਿਖੇ ਹੋਏ ਨੇ ਨੰਬਰ, ਇਹ ਮੰਨ ਲਓ ਏਕੜ ਨੇ, 1 ਤੋਂ 25 ਏਕੜ, ਵੀ 25 ਏਕੜ ਦਾ ਇੱਕ ਮੁਰੱਬਾ ਬਣ ਗਿਆ। ਇਹ ਇੱਕ ਮੁਰੱਬੇ ਦਾ ਡਾਇਗਰਾਮ ਸ਼ੋਅ ਹੋ ਰਿਹਾ। ਇਹਦੀ ਲੰਬਾਈ ਮੈਂ ਉੱਪਰ 200 ਕਰਮ ਲਿਖਤੀ, ਚੌੜਾਈ 180 ਤੇ ਏਰੀਆ ਕਿੰਨਾ ਬਣ ਗਿਆ ਇਹ ਤੁਸੀਂ ਦੇਖ ਹੀ ਰਹੇ ਹੋ, 36,000 ਇਹਦਾ ਏਰੀਆ। ਤਾਂ ਜਿਹੜੇ 1 ਤੋਂ 25 ਕਰਮ, ਸੌਰੀ, 1 ਤੋਂ 25 ਨੰਬਰ ਜਾਂ ਏਕੜ ਕਹਿ ਦਈਏ ਆਪਾਂ, ਮੁਰੱਬੇ ਦੇ ਵਿੱਚ ਆਉਂਦੇ ਨੇ, ਉਹ ਸਾਰੇ 36, 40, 22 ਵਾਲੇ ਕਿੱਲੇ ਆਉਂਦੇ ਨੇ ਜਿਹੜੇ ਮੁਰੱਬੇ ਦੇ ਅਧੀਨ ਆਉਂਦੇ ਨੇ। ਤਾਂ ਹੁਣ ਇੱਥੇ ਇੱਕ ਗੱਲ ਹੋਰ ਵੀ ਹੈ ਵੀ ਜਿਵੇਂ ਇੱਥੇ ਮੈਂ ਲਿਖਿਆ ਹੋਇਆ ਮੁਰੱਬਾ ਨੰਬਰ 40, ਇਹ 40 ਮੁਰੱਬਾ ਨੰਬਰ ਕਿਵੇਂ ਆ ਗਿਆ? ਜਿਹੜਾ ਅਸੀਂ ਮੁਰੱਬਾ ਨੰਬਰ ਲਿਖਦੇ ਹਾਂ, ਮੁਰੱਬਾ ਨੰਬਰ ਪਿੰਡ ਦੇ ਮੁਰੱਬਿਆਂ ਦੀ ਗਿਣਤੀ ਦੇ ਮੁਤਾਬਿਕ ਕੋਈ ਵੀ ਨੰਬਰ ਹੋ ਸਕਦਾ। ਇਹ ਨੰਬਰ ਕੋਈ ਇਹ ਨਹੀਂ ਵੀ ਇਹ ਜਿਹੜਾ ਮੈਂ ਲਿਖਿਆ, ਮੰਨ ਲਓ ਮੈਂ 40 ਮੁਰੱਬਾ ਨੰਬਰ ਲਿਖਤਾ, ਇਹ ਜਿੰਨੇ ਵੀ ਪਿੰਡ ਦੇ ਮੁਰੱਬੇ ਬਣੇ ਨੇ, ਇੱਕ ਪਿੰਡ ਦੇ ਕਿੰਨੇ ਮੁਰੱਬੇ ਬਣੇ ਨੇ, ਉਹਦੀ ਗਿਣਤੀ ਦੇ ਮੁਤਾਬਿਕ ਇਹ ਨੰਬਰ ਹੁੰਦਾ। ਜਿਵੇਂ ਇੱਥੇ ਨੰਬਰ ਅਸੀਂ ਨੇ ਲਿਖਿਆ ਮੁਰੱਬਾ ਨੰਬਰ 40, ਇੱਥੇ 20 ਵੀ ਹੋ ਸਕਦਾ, ਵੱਧ ਵੀ ਹੋ ਸਕਦਾ, ਘੱਟ ਵੀ ਹੋ ਸਕਦਾ। ਇਹ ਮੰਨ ਲਓ ਮੁਰੱਬਿਆਂ ਦੀ ਜਿਹੜੀ ਪਿੰਡ ਦੀ ਗਿਣਤੀ ਹੈ ਉਹਦੇ ਅਕੋਰਡਿੰਗ ਇਹਨੂੰ ਨੰਬਰ ਦਿੱਤਾ ਜਾਂਦਾ। ਜੇ ਹੁਣ ਆਪਾਂ ਅੱਗੇ ਆਈਏ ਵੀ ਇਹਨੂੰ ਆਪਾਂ ਖਸਰਾ ਨੰਬਰ ਕਿਵੇਂ ਲਿਖਦੇ ਹਾਂ ਜਾਂ ਕਿਵੇਂ ਬੋਲਦੇ ਹਾਂ। ਜਿਹੜਾ 1 ਤੋਂ 25 ਦੀ ਮੈਂ ਗੱਲ ਕੀਤੀ ਆ, ਇਹ ਜਿੰਨੇ ਵੀ ਮੁਰੱਬੇ ਦੇ ਅਧੀਨ ਆ ਰਹੇ ਨੇ, ਮੁਰੱਬੇ ਅਧੀਨ ਆਉਂਦੇ ਜਿਹੜੇ ਨੰਬਰ ਆਉਂਦੇ ਨੇ ਮੁਰੱਬੇ ਦੇ ਅਧੀਨ, ਉਹਨਾਂ ਨੂੰ ਖਸਰਾ ਨੰਬਰ ਕਿਹਾ ਜਾਂਦਾ। ਜਿਵੇਂ 1 ਤੋਂ 25 ਇਹ ਖਸਰਾ ਨੰਬਰ ਨੇ ਮੁਰੱਬਾ ਨੰਬਰ 40 ਦੇ। ਜਿਵੇਂ ਆਪਾਂ ਇੱਥੇ ਹੁਣ ਅੱਗੇ ਆ ਕੇ ਪੜਾਂਗੇ ਵੀ 40 ਦੋ ਡੰਡੀਆਂ ਤੇ 13, ਇਹ ਜਿਹੜੀਆਂ ਦੋ ਡੰਡੀਆਂ ਨੇ, ਇਹ ਦੋ ਡੰਡੀਆਂ ਨਹੀਂ, ਇਹ ਜਦੋਂ ਆਪਾਂ ਨੂੰ ਨਹੀਂ ਪਤਾ ਹੁੰਦਾ ਉਦੋਂ ਦੋ ਡੰਡੀਆਂ ਬੋਲਦੇ ਆ, ਵੈਸੇ ਇਹਨਾਂ ਨੂੰ ਮਸਤੀਲ ਕਿਹਾ ਗਿਆ। ਮੈਂ ਇਕੱਲੀ ਇਕੱਲੀ ਚੀਜ਼ ਬਾਰੇ ਲਿਖਿਆ ਵੀ 40 ਮੁਰੱਬਾ ਅੱਗੇ ਮਸਤੀਲ 13, 40 ਮੁਰੱਬੇ ਦਾ 13 ਨੰਬਰ ਖਸਰਾ। ਜਿਹੜਾ ਮੈਂ 13 ਲਿਖਿਆ ਇਹ ਖਸਰਾ, ਇਹ ਆਪਾਂ ਇੱਥੋਂ ਚੱਕ ਲਾਂਗੇ, ਕੋਈ ਵੀ ਨੰਬਰ ਲੈ ਸਕਦਾ, ਇੱਕ ਜਸਟ ਇੱਕ ਸਮਝਾਉਣ ਦੇ ਲਈ ਆ। ਤੇ 40 ਮੁਰੱਬੇ ਦਾ 40 ਮਸਤੀਲ 13, ਇਹ ਆਪਾਂ ਇਦਾਂ ਬੋਲਿਆ ਜਾਂਦਾ। ਜਦੋਂ ਤੁਸੀਂ ਫਰਦ ਦੇ ਵਿੱਚ ਦੇਖਦੇ ਹੋ ਜਾਂ ਕੱਲ੍ਹ ਨੂੰ ਕਿਸੇ ਮੁਰੱਬੇ ਬਾਰੇ ਗੱਲਬਾਤ ਹੋਊਗੀ ਤਾਂ ਤੁਸੀਂ ਐਟੋਮੈਟਿਕ ਸਮਝ ਜਾਓਗੇ, ਤਾਂ ਤੁਹਾਨੂੰ ਜ਼ਿਆਦਾ ਸਮਝਾਉਣ ਦੀ ਲੋੜ ਹੀ ਨਹੀਂ ਹੋਣੀ ਜਾਂ ਤੁਹਾਨੂੰ ਖੁਦ ਵੀ ਸਮਝਣ ਦੀ ਲੋੜ ਨਹੀਂ ਹੋਣੀ। ਜਿੱਥੇ ਤੁਸੀਂ ਕੋਈ ਹੁਣ ਉੱਪਰ ਫਰਦ ਦੇ ਵਿੱਚ ਵੀ ਦੇਖ ਰਹੇ ਹੋ ਤੁਸੀਂ, ਜਿਵੇਂ 20 ਮਸਤੀਲ 13 ਜਾਂ 35 ਮਸਤੀਲ 14 ਲਿਖ ਲਏ, ਕੋਈ ਵੀ ਨੰਬਰ ਲਿਖ ਲਿਆ, ਚਾਹੇ ਇੱਥੇ ਅਸੀਂ 25 ਲਿਖ ਦਾਂਦੇ, 40 ਮਸਤੀਲ 25, ਤਾਂ 40 ਮੁਰੱਬੇ ਦਾ ਖਸਰਾ ਨੰਬਰ 25 ਦੀ ਗੱਲ ਹੋ ਰਹੀ ਆ।
ਜੇ ਆਪਾਂ ਇੱਥੇ ਲਿਖੀਏ, ਜਿਵੇਂ ਮੈਂ ਬੋਰਡ ਤੇ ਲਿਖਿਆ, ਤਾਂ ਇੱਥੇ 40 ਮਸਤੀਲ 13, ਕਿ ਜਿਹੜਾ ਮੁਰੱਬਾ ਨੰਬਰ 40 ਆ ਤੇ ਖਸਰਾ ਨੰਬਰ 13 ਦੀ ਗੱਲ ਹੋ ਰਹੀ ਹੈ। ਜੇ ਆਪਾਂ ਕਿਸੇ ਏਕੜ ਬਾਰੇ ਗੱਲ, ਕਿੱਲੇ ਬਾਰੇ ਗੱਲ ਕਰਾਂਗੇ, ਤਾਂ ਉਹ 13 ਨੰਬਰ ਦਾ ਹੋਊਗਾ। ਮੁਰੱਬਾ ਨੰਬਰ ਦਾ ਸ਼ੋਅ ਕਰੂਗਾ ਵੀ ਜਿਹੜੇ 13 ਨੰਬਰ, ਖਸਰਾ ਨੰਬਰ 13, ਉਹਦੇ ਉੱਪਰ ਕੋਈ ਲੋਨ ਆ ਜਾਂ ਕੋਈ ਲਿਮਟ ਆ ਜਾਂ ਕੁਛ ਵੀ ਹੈ, ਜਾਂ ਕੋਈ ਵੇਚਿਆ ਖਰੀਦਿਆ, ਉਹ ਇਹਦੀ ਗੱਲ ਹੋਊਗੀ 13 ਦੀ। ਉਹ ਫਿਰ ਆਪਾਂ ਨੂੰ ਇੱਥੋਂ ਪਤਾ ਲੱਗੂ ਵੀ ਖਸਰਾ ਨੰਬਰ ਕਿਹੜਾ ਬੋਲਦੇ ਨੇ। ਪਟਵਾਰੀ, ਕਾਨੂੰਗੋ ਜਾਂ ਤਹਿਸੀਲਾਂ ਦੇ ਵਿੱਚ ਆਪਾਂ ਕਹਿੰਦੇ ਨੇ ਵੀ 20 ਦਾ ਖਸਰਾ ਨੰਬਰ 12, ਉਹ ਆਪਾਂ ਨੂੰ ਆਟੋਮੈਟਿਕ ਪਤਾ ਲੱਗ ਜੂ ਵੀ ਮੁਰੱਬੇ 20 ਦੀ ਗੱਲ ਹੋ ਰਹੀ ਆ। ਜਿਹੜਾ ਮੁਰੱਬੇ 20 ਦੇ ਵਿੱਚ 12 ਨੰਬਰ ਆ, ਅੱਗੇ ਉਹ ਖਸਰਾ ਨੰਬਰ ਜਾਂ ਕਿੱਲੇ ਦੀ ਗੱਲ ਹੋ ਰਹੀ ਆ। ਦੋਸਤੋ, ਇਹ ਇੱਕ ਮੁਰੱਬੇ ਦਾ ਪੂਰਾ ਡਾਇਗਰਾਮ ਅਸੀਂ ਨੇ ਬਣਾਇਆ ਹੋਇਆ ਵੀ ਇੱਕ ਵਾਰ ਫਿਰ ਤੋਂ ਸ਼ਾਰਟ 'ਚ ਕਰ ਲਈਏ ਵੀ 1 ਤੋਂ 25 ਇਹਦੇ ਵਿੱਚ ਏਕੜ ਆ ਗਏ। ਮੈਂ ਇੱਕ ਡਾਇਗਰਾਮ ਬਣਾਤਾ, ਇਹਦੀ 200 ਕਰਮ ਤੇ 180 ਕਰਮ ਦੀ ਲੰਬਾਈ ਹੋਊਗੀ। 40 ਨੰਬਰ ਅਸੀਂ ਨੇ ਮੁਰੱਬਾ ਲਿਖਤਾ। ਜਿਹੜਾ 1 ਤੋਂ 25 ਏਕੜ ਇਹਦੇ ਵਿੱਚ ਆ ਗਏ, ਉਹ 36 40 ਵਾਹੀ ਵਾਲੇ ਇਹਦੇ ਵਿੱਚ ਏਕੜ ਨੇ। ਜਿਹੜਾ ਮੈਂ ਨੀਚੇ ਲਿਖਿਆ 40 ਮੁਰੱਬਾ, ਸੌਰੀ, 40 ਮਸਤੀਲ 13, ਇਹ ਮੁਰੱਬੇ ਨੰਬਰ 40 ਦੇ ਖਸਰਾ ਨੰਬਰ 13 ਦੀ ਗੱਲਬਾਤ ਹੋ ਰਹੀ ਆ। ਸੋ ਇਹ ਅਸੀਂ ਵੀਡੀਓ ਪਹਿਲਾਂ ਵੀ ਪਾਈ ਤੀ, ਜਿਹੜੇ ਪੈਮਾਇਸ਼ ਵਾਲੇ ਜਿੰਨੇ ਵੀ ਸ਼ਬਦ ਆਉਂਦੇ ਨੇ, ਜਿਵੇਂ ਏਕੜ ਆ ਗਿਆ, ਮਰਲੇ ਆ ਗਿਆ, ਕਨਾਲ ਆ ਗਿਆ, ਕਰਮ ਆ ਗਿਆ, ਸਰਸਾਈ ਆ ਗਿਆ, ਇਹ ਬਣਦੇ ਕਿਵੇਂ ਨੇ। ਉਦੋਂ ਅਸੀਂ ਜਸਟ ਇਹ ਦੱਸਿਆ ਸੀ, ਉਦੋਂ ਸਿਰਫ ਇਸੇ ਬਾਰੇ ਗੱਲ ਹੋਈ ਸੀ ਕਿ 25 ਏਕੜ ਦਾ ਇੱਕ ਮੁਰੱਬਾ। ਤੇ ਹੁਣ ਅਸੀਂ ਅਗਲੀ ਵੀਡੀਓ ਵਿੱਚ ਹਰੇਕ ਚੀਜ਼ਾਂ ਬਾਰੇ ਜਾਣਕਾਰੀ ਲੈ ਕੇ ਆਵਾਂਗੇ ਤੁਹਾਡੇ ਨਾਲ ਵੀ ਸਰਸਾਈਆਂ ਕਿਵੇਂ ਬਣਦੀਆਂ ਨੇ, ਕਰਮ, ਮਰਲੇ, ਕਨਾਲ, ਏਕੜ, ਹਰੇਕ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਸੋ ਵੀਡੀਓ ਵਧੀਆ ਲੱਗਦੀ ਹੈ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਾਡੇ ਪੇਜ ਅਤੇ ਚੈਨਲ ਨੂੰ ਫੋਲੋ ਜ਼ਰੂਰ ਕਰੋ। Thank you so much.